ਚੁੱਪ ਕਰ।
ਮਨਿੰਦਰ, ਐਵੇਂ ਨਾ ਗੰਦ ਜਿਹਾ ਭੌਂਕਿਆ ਕਰ ਕੁੱਤਿਆਂ ਵਾਂਗੂ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ।
ਚਾਬੀ ਕਿੱਥੇ ਤੇ?
ਚਾਬੀ ਆਦੇ ਪਈ। ਤਾਂ ਦੋਸਤੋ, ਘਰ ਦੀ ਸਫਾਈ ਹੁਣ ਮੰਮੀ ਨੇ ਕਰਤੀ ਸ਼ੁਰੂ। ਅੰਦਰੋਂ
ਹਾਂ, ਮੰਮੀ ਕੱਲੀ ਨਹੀਂ ਲੱਗੀ ਕਰਨ, ਸਾਰੇ ਲੱਗੋ ਨਾਲ।
ਸਾਰੇ ਲੱਗੇ ਨੇ ਮਤਲਬ ਦੋਸਤੋ। ਗਾਇਸ, ਮੈਂ ਚੱਲਾ ਸੀਗਾ ਕੱਪੜੇ ਤੈਅ ਕਰਨ, ਮੰਮੀ ਤੁਸੀਂ ਥੱਲੇ ਕੱਪੜੇ ਸਾਰੇ ਚੱਕ ਕੇ ਲਿਆਓ।
ਮੈਂ ਤਾਂ ਸਾਰੇ ਭੇਜ ਤੇ ਆ ਵੀ ਲੈ ਜਾ, ਗਿੱਲਾ ਵਾਲੀ ਤੇ ਦਾ ਸੂਟ ਆ ਉੱਤੇ ਤਹਾਂ ਲਾ ਕੇ ਰੱਖਣੇ ਉੱਤੇ ਹੀ ਲੈ ਜਾ।
ਲੈ।
ਆ ਪਜਾਮਾ ਧੋਤਾ ਹੈ ਮੈਂ ਲੈ ਜਾ, ਉੱਪਰ ਤੇਰੇ ਹੀ ਆ।
ਹਾਂ, ਤੁਸੀਂ ਦਿੱਤਾ। ਠੀਕ ਹੈ, ਚਲ ਦੋਸਤੋ, ਕੋਠੇ ਚੱਲਦਾ
ਆਹੋ, ਮੈਂ ਹੀ ਧੋਣੇ ਆ, ਹੁਣ ਤੂੰ ਤਾਂ ਧੋ ਰਿਹਾ ਨੀ।
ਆ। ਮੈਂ ਕਦੋਂ ਆ ਦੋਸਤੋ, ਚੜੇਲ ਇੱਥੇ ਖੜੀ ਆ।
ਓਏ, ਅੰਕਲ ਤਾਂ ਨਹੀਂ ਲੱਗ ਰਿਹਾ ਭਰਾਵਾ, ਮੈਂ ਟਿਊਸ਼ਨ ਤੇ ਪਾ ਕੇ ਜਾਣਾ ਹੈ।
ਨਹੀਂ ਨਹੀਂ, ਸਹੀ ਲੱਗਦਾ।
ਅੱਛਾ।
ਆ ਕੀ ਹੋ ਗਿਆ?
ਗਾਇਜ਼, ਮੈਨੂੰ ਆਂਟੀ ਨੇ ਕਿਹਾ ਘੁੰਮਣ, ਮੈਂ ਘੁੰਮ ਗਿਆ।
ਇਹਨੇ
ਜਿਵੇਂ ਗਾਇਸ ਤੁਸੀਂ ਦੇਖ ਸਕਦੇ ਹੋ, ਇੱਥੇ ਪੱਗ ਦਾ ਉਹਨੇ ਸਾੜੀ ਬਣਾ ਲਈ ਹੈ।
ਘੁੰਮਣ ਨੂੰ ਕਿਹਾ ਵਾ।
ਮੋਟੀ ਆਂਟੀ ਲੱਗ ਰਹੀ, ਨਹੀਂ ਮੋਟੀ ਆਂਟੀ ਲੱਗ ਰਹੀ ਹੈ ਤਾਂ ਦੇਖਣ ਨੂੰ।
ਓਏ ਮੋਟੀ ਆਂਟੀ,
ਟੁੱਟਣ ਮਾਸੀ
ਟੁਨ ਟੁਨ ਵਾਸਤੇ।
ਹੈਲੋ, ਇਹਨੂੰ ਤਾਂ 5 ਮੀਟਰ ਦੀ ਪੱਗ ਵੀ ਛੋਟੀ ਹੈ, ਇਹਦੇ ਤਾਂ 10-12 ਮੀਟਰ ਚੱਲੂਗੀ।
ਉਹ ਗਲਤ ਹੋ ਗਿਆ ਫਿਰ ਤੋਂ।
ਓਏ ਖੋਲ ਗੇਟ ਹੈ, ਗੇਟ ਖੋਲ।
ਖੋਲ ਦੋ ਬੇਟਾ।
ਉਹਨੇ ਫਿਰ ਸਾਰ ਲਾਈਟ ਪੈ ਰਹੀ ਆ।
ਅੱਛਾ, ਹਾਏ ਰੱਬਾ, ਕੀ ਕਰੀ ਜਾਂਦਾ?
ਹੂੰ।
ਇਹਨੂੰ ਕਿੱਥੇ ਮੈਂ ਫੜਾਤਾ? ਰੀਤ ਤੂੰ ਫੜ ਲੈ, ਨੰਨੀ ਤੂੰ ਫੜ, ਇਹਦੇ ਕੀ ਕਰਤਾ?
ਨਿਰੇ ਜਨਾਨੀ ਲੱਗ ਰਿਹਾ ਵਾ ਇਹ ਤਾਂ।
ਹੈ ਗਈ ਆ।
ਹਾਏ ਰੱਬਾ, ਕੀ ਕਰੀ ਜਾਂਦਾ, ਦੇ ਲਾ।
ਇਹ ਬਾਜ ਆ ਦੋਸਤੋ, ਬਾਜ, ਜਨਾਨੀ ਬਾਜ
ਓਏ ਚੁੱਪ ਕਰ। ਹਾਏ ਰੱਬਾ, ਕੀ ਕਰੀ ਜਾਂਦਾ ਭਰਾਵਾ, ਦੇ ਦੇ ਵੇ।
ਹੈਗਾ ਹੀ ਆ।
ਓਏ ਰੱਬਾ,
ਇੰਨੇ ਨੂੰ ਨਾ ਮੈਂ 10 ਕੱਪੜੇ ਤੈਹਾਂ ਲਾ ਲੈਣੇ ਸੀਗੇ।
ਜਾ ਨਹੀਂ ਫੜ ਜਾ।
ਵਰਲਡ ਰਿਕਾਰਡ ਨਹੀਂ ਬਣਾ ਲੈਣਾ ਸੀਗਾ 10 ਕੱਪੜਿਆਂ ਨਾਲ।
ਆ ਉਹਨਾਂ ਨੇ ਤੂੰ ਫੜ ਯਾਰ, ਇਧਰੋਂ ਫੜ। ਇਹ ਤਾਂ ਕੀ ਹੈ ਇਹਨਾਂ ਦਾ ਬੰਗਾ ਅੱਗੇ ਨੂੰ ਮੈਂ ਕਹਿ ਕੇ ਹੀ ਗਲਤੀ ਕਰ ਲਈ।
ਬੰਬ ਹੀ ਆ।
ਜਿਹੜਾ ਕੰਮ
ਹੁਣ ਤਾਂ ਘੰਟਾ ਹੋ ਗਿਆ ਕਿ ਇੱਥੇ ਸਲਵਾਰ ਲੈ ਕੇ ਬੈਠੀ ਹੋਈ ਆ।
ਉਰੇ ਲਿਆ।
ਹਾਏ, ਹੁਣ ਤੇ ਚੱਕਣੇ ਮੈਂ ਕੱਪੜੇ।
ਇੰਨੇ ਕੱਪੜੇ ਗਏ ਤੁਹਾਡੇ, ਇੰਨੇ ਕੱਪੜੇ ਆ ਨਾ ਘਰੇ, ਇੰਨੇ ਹਫਤਾ ਹੋ ਗਿਆ ਤੈਹਾਂ ਲਾਏ ਨੂੰ।
ਇਹ ਫੈਕਟਰੀ ਖੋਲ ਸਕਦੇ ਹਾਂ।
ਅੱਧੇ ਮੇਰੇ ਯਾਰਾਂ ਦੋਸਤਾਂ ਦੇ ਆ, ਦੇਖ ਲਓ, ਦੋ ਜੈਕਟਾਂ ਕਾਲੂ ਦੀਆਂ ਪਈਆਂ ਨੇ।
ਪਜਾਮਾ ਵੀ ਮੇਰਾ।
ਮੇਰੇ ਤਾਂ ਹੁਣ ਸਕਦੇ ਕੱਪੜੇ, ਕਿਉਂਕਿ ਮੇਰੇ ਕੋਲ ਕੱਪੜੇ
ਮੇਰਾ ਵੀ ਪਜਾਮਾ ਵਾ।
ਇਹਦਾ ਵੀ
ਨਹੀਂ।
ਭਰਾਵਾ, ਤੇਰੇ ਕੱਪੜਿਆਂ 'ਚ ਤਾਂ ਇਹ ਦੋਨੇ ਵੜ ਜਾਣ ਇੱਕ ਸੂਟ 'ਚ।
ਪਜਾਮਾ
ਫਿਰ ਤਾਂ ਪਜਾਮੇ 'ਚ ਦੋਨੋਂ ਆ ਜਾਣਗੇ।
ਹਾਂ, ਸਹੀ ਗੱਲ ਆ।
ਆ ਤੇ ਗਏ, ਤੇਰੇ ਸਾਈਜ਼ ਅਸੀਂ ਕੋਟੀ ਵੀ ਰੱਖੀ ਹੈ ਵੇ, ਠੰਡ ਠੁੰਡ ਲੱਗ ਜੇ ਤੇ ਆ ਜੇ।
ਹਾਂ।
ਕਿਤੇ ਮੀਂਹ ਮੂੰਹ 'ਚ ਭੱਜ ਜਾਵੇ। ਫੋਨ ਆ ਰਿਹਾ ਕਿਤੇ।
ਹੁਣ ਤੇ ਅਸੀਂ ਆ ਚੁੱਕੇ ਆ ਆਲਮਗੀਰ ਸਾਹਿਬ ਤੋਂ, ਤੇ ਤੁਸੀਂ ਜਿੱਦਾਂ ਦੇਖ ਸਕਦੇ ਹੋ, ਮੈਂ ਥੋੜਾ
ਇਹ ਤਾਂ ਨੈਕਸਟ ਵਲੌਗ ਸ਼ੁਰੂ ਹੋ ਗਿਆ।
ਅੱਛਾ।
ਹਾਂ,
ਤੋ hey guys, back to back my new video Aman Cheema vlog.
back to back.
ਚੁੱਪ ਚੁੱਪ ਕਰ।
ਓਏ ਬੈਕ ਟੂ ਬੈਕ। ਓਏ ਓਏ, ਆ ਤੁਹਾਡਾ ਭਲਾ।
ਮੈਂ ਬੋਲਿਆ ਕੁਛ?
ਓਏ ਵਲੌਗ 'ਚ ਲੜਨਾ ਨਹੀਂ।
ਫਟ ਜਾਣਾ ਹੈ।
ਚਲੋ ਗਾਇਸ, ਇੱਥੇ ਥੋੜੀ ਧੱਕਾ ਮੁੱਕੀ ਹੋ ਗਈ ਸੀ
ਵਲੌਗ 'ਚ
ਤੇ ਮੈਂ ਤੁਹਾਨੂੰ ਜਿੱਦਾਂ ਕਹਿ ਰਿਹਾ ਤੁਸੀਂ ਨਵੀਂ,
ਇਹ welcome back ਨਹੀਂ ਕਹਿੰਦਾ, ਬੈਕ ਟੂ ਬੈਕ।
ਚਲੋ ਕੋਈ ਨਾ, ਤੇ ਨਵੀਂ ਵੀਡੀਓ ਆ ਚੁੱਕੀ ਆ, ਉਹ ਪਹਿਲਾਂ ਜਾ ਕੇ ਦੇਖੋ।
ਪਹਿਲਾਂ ਉਹ ਦੇਖੋ, ਫਿਰ ਆਹ ਦੇਖੋ।
ਫੋਨ ਦੇ।
ਗਾਇਸ, ਮੇਰੇ ਹਿਸਾਬ ਨਾਲ ਮੈਨੂੰ ਵਲੌਗ ਬਣਾਉਣਾ ਆਉਂਦਾ ਨਹੀਂ, ਇਸ ਕਰਕੇ ਪਰ ਐਕਸਪੀਰੀਅੰਸ ਬੰਦੇ ਨੂੰ ਦੇ ਰਿਹਾ ਫੜ।
ਫਿਰ ਤੇਰਾ ਭਰਾ ਕਹਿੰਦਾ
Guys, welcome back to my Aman Cheema vlogs. ਤੇ ਤੁਸੀਂ I hope ਤੁਸੀਂ ਸਾਰੇ ਖੁਸ਼ ਹੋਵੋਗੇ। ਤੇ ਆ ਦੇਖ ਲਓ ਸਾਡੇ ਮੈਮ ਹਾਲ ਤੱਕ ਸੀਗਾ ਕੱਪੜੇ ਤੈ ਮਾਰ ਰਹੇ ਨੇ।
ਨਹੀਂ, ਅਸੀਂ ਤਾਂ
ਇਹਨੂੰ ਦੇਖ ਲਓ, ਮੋਟੀ ਆਂਟੀ ਡਾਂਸ ਕਰਨ ਲੱਗੀ ਹੋਈ ਆ।
ਅਜੇ ਦੁੱਖ ਚ ਆ ਸੀ ਤਾਂ।
ਇਹਨੂੰ ਦੇਖੋ ਚੁੱਪਚਾਪ, ਤੂੰ ਵੀ ਹੈਲਪ ਕਰਾ ਦੇ।
ਉਹ ਬਾਬੇ ਇਹ
ਤੇ ਤੁਸੀਂ ਦੇਖ ਸਕਦੇ ਹੋ, ਇਹ ਤਾਂ ਵਿਹਲੇ ਬੈਠੇ ਹੋਏ ਨੇ।
ਕੁੰਡੀ ਤੇ ਤਾਂ ਖੁੱਲਦੀ ਨਹੀਂ।
ਵਿਹਲੇ ਬੈਠੇ ਦੇਖੀ, ਵਿਹਲੇ ਲੱਗਦਾ, ਸਿੱਧਾ ਕਰ ਦੇ ਪੁੱਤ।
ਹਾਂ, ਤੇ ਹੁਣ ਅਸੀਂ ਦੇਖੀਏ ਸਾਡੇ ਸਪੈਸ਼ਲ ਸਾਡੇ ਗਵਾਂਢੀ ਵੀ ਤੁਸੀਂ ਦੇਖੋਗੇ ਤਾਂ ਆ ਰਹੇ।
ਥੱਲੇ ਕੁਝ ਬੰਦੇ ਨੇ, ਤੁਹਾਨੂੰ ਇਹ ਦਿਖਾ ਨਹੀਂ ਸਕਦੇ।
ਤੇ ਆਹੋ, ਉਹ ਦਿਖਾ ਨਹੀਂ ਸਕਦੇ।
ਕੁਝ ਬੰਦੇ ਨੇ ਥੱਲੇ, ਅਸੀਂ ਤੁਹਾਨੂੰ ਉਹ ਦਿਖਾ ਨਹੀਂ ਸਕਦੇ।
ਆ ਸਾਡਾ ਅਮਨ ਚੀਮਾ ਬ్రో ਆ ਚੁੱਕਿਆ ਜੀ ਅੰਦਰੋਂ। ਇਹ ਵੇਟ ਕਰ ਰਿਹਾ ਸੀ ਕਿਸੇ ਦੀ ਤੇ ਉਹ ਵੀ ਆ ਚੁੱਕੇ ਨੇ। ਤੇ ਆਪਾਂ ਦੁਬਾਰਾ ਅੰਦਰ ਵੜਦੇ ਆ। ਤੇ welcome back ਕਰੋ ਤੁਸੀਂ ਆਪਣੇ ਸਾਡੇ ਸਪੈਸ਼ਲ ਪਰਸਨ ਦਾ। ਉਹ ਆਪਾਂ ਗਾਇਜ਼ ਨੂੰ ਨਹੀਂ ਦਿਖਾ ਸਕਦੇ, ਪਰ ਉਹ ਗਾਇਜ਼ ਨੂੰ ਦੇਖ ਸਕਦੇ ਆ।
Welcome, welcome, welcome.
Welcome.
Welcome back, back to back Aman Cheema vlogs.
Aman Cheema ji welcome.
ਆਹ ਗੇਟ ਭੰਨਣਾ ਮੈਂ ਤੂੰ।
ਦੋਸਤਾ, ਮੋਟਾ ਕਾਂਡ ਕਰਕੇ ਚੱਲ ਗਿਆ।
ਕੁੰਡਾ ਲਾ ਲਓ ਥੱਲੇ।
ਤੁਸੀਂ ਗਾਇਜ਼ ਇੱਧਰ ਦੇਖੋ, ਮੈਂ ਉਹਨੂੰ ਅਜੇ ਚਾਬੀ ਨਹੀਂ ਦਿੱਤੀ। ਉਹ ਕਹਿੰਦਾ ਕੋਈ ਨਾ, ਦੇਖ ਲਿਆ ਅਸੀਂ ਵੀ ਸਾਰੇ ਦੋਸਤ ਏਦਾਂ ਕਹਿ ਕੇ ਗਏ। ਫੇਰ ਆਉਂਦਾ, ਦੇਖੋ, ਆਹ ਦੇਖਿਆ, ਆ
ਕੁੰਡਾ ਤਾਂ ਲਾ
ਆ ਗਿਆ, ਆ ਗਿਆ, ਦੇਖ ਲਓ, ਆ ਗਿਆ।
ਗਿਆ। ਕਿਹਾ ਸੀ ਨਾ ਫੇਰ ਮੈਂ ਕਿਹਾ ਸੀ ਫਿਰ ਅਸੀਂ ਲਾ ਲਾਂਗੇ, ਤੂੰ ਜਾ। ਬਾਏ।
ਦੋਸਤੋ, ਹੁਣ ਜਦ ਇਹ ਆਉਣ ਲੱਗਾ, ਇਹ ਨਹੀਂ ਆਉਂਦਾ ਸੀ ਨਾ, ਕੋਈ ਕਾਂਡ ਨਹੀਂ ਸੁਣਦਾ। ਅੱਜ ਹੀ ਕਾਂਡ ਹੋ ਗਿਆ ਹਨਾ ਕੱਲ।
ਨਾਲੇ ਉਹ PVC ਤੜਾ ਤੀ।
ਇੱਧਰ ਦੇਖੋ ਆਂਟੀ, ਦੇਖੋ, ਮੈਂ ਇੱਧਰੋਂ ਨਹਿਰ ਤੋਂ ਅਸੀਂ ਆ ਰਹੇ ਆ ਤੇ ਮੇਰੇ ਭਰਾ ਨੇ ਪਿੱਛੇ ਬੈਠੇ, ਇੱਧਰੋਂ ਪਹਿਲਾਂ ਨਹਿਰ ਤੋਂ ਉਲਟੇ ਪਾਸੇ ਨੇ ਅੰਦਰ ਪਾਇਆ, ਨਾਲ ਹੀ ਪਿੱਛੋਂ ਬੈਕ ਕਰ ਲਿਆ। ਪਿੱਛੋਂ ਮੈਂ ਵੀ ਕਿਹਾ, ਮੇਰੇ ਭਰਾ ਦੇ ਦੋਸਤੋਂ ਨੇ ਆ ਗਏ, ਕਹਿੰਦੇ ਆ ਕਿੱਦਾਂ ਮੋਟਰਸਾਈਕਲ ਚਲਾ ਰਿਹਾ ਤੂੰ ਪਾਗਲਾ ਵਾਂਗੂ? ਨਾਲ ਹੀ ਮੇਰੇ ਭਰਾ ਨੂੰ ਫੋਨ, ਇਹ ਤੇਰਾ ਮੋਟਰਸਾਈਕਲ ਲੈ ਕੇ ਘੁੰਮਦਾ ਪਿਆ।
ਇਹ ਬਾਲਾ ਖਰਾਬ ਆ ਇਹ ਬੰਦਾ, ਸੱਚੀ ਬਾਲਾ ਜ਼ਿਆਦੇ।
ਹੁਣ ਕਿ ਖੂੰਜੇ ਲੱਗਾ।
ਐ ਨਹੀਂ, ਇਹ ਘਰ ਦੇ ਜਿੱਥੇ ਖੁੰਝੇ ਲੱਗਣ ਦੇ ਕੋਈ ਕਿੱਥੇ ਲੁੱਕ ਵੀ ਨਹੀਂ ਸਕਦਾ ਤੂੰ।
ਹੁਣ ਇੱਧਰ ਖੁੰਝੇ ਲੱਗਿਆ ਕਹਿੰਦਾ, ਇੱਧਰ ਤਾਂ ਮੰਮੀ ਨਹੀਂ ਬੈਠੀ ਗਈ, ਮੰਮੀ ਤਾਂ ਘਰੇ ਹੀ ਆ। ਹੁਣ ਖੁੰਝੇ ਲੱਗ ਗਿਆ ਮੈਂ।
ਰਹਿਣ ਦੇ, ਉਹ ਵਾਲੇ ਘਰ ਚ ਆਵਾਜ਼ ਨਹੀਂ ਆਉਣੀ ਤੈਨੂੰ ਇੱਥੇ।
ਇਹ ਘਰੇ ਵੀ ਐਂ ਸ਼ਰਾਰਤਾਂ ਕਰਦਾ, ਇਹ ਐਡਾ ਵੱਡਾ ਹੋ ਗਿਆ, ਇਹ ਸ਼ਰਾਰਤਾਂ ਕਰਨੋਂ ਪਤਾ ਨਹੀਂ ਕਿਉਂ ਨਹੀਂ ਹਟਦਾ।
ਉਹਦੇ ਘਰ ਦੇ ਉਹਦੇ ਕਹਿੰਦੇ ਨੇ, ਮੰਮੀ ਕਹਿੰਦੀ ਹੁੰਦੀ ਆ ਅਸੀਂ ਆਂਟੀ ਜੀ ਨੂੰ ਉਠਾ ਨਹੀਂ ਪੁੱਤ, ਸੁੱਤਾ ਰਹਿੰਦੇ, ਉੱਠ ਕੇ ਤੰਗ ਹੀ ਕਰਦਾ।
ਹਾਂ, ਸੱਚੀ ਐਂ ਕਹਿੰਦੇ ਆ।
ਹਾਏ ਹੈ
ਕਹਿੰਦੇ ਜੇ ਇਹਨੂੰ ਉਠਾਣਾ ਤਾਂ ਆਪਣੇ ਘਰੇ ਲੈ ਜੀ।
ਜਵਾਕਾਂ ਕੋਈ ਹਾਂ
ਹੈ ਹੈ ਮਨਵੀਰ, ਇੰਨੀ ਮਾੜੀ ਹੁੰਦੀ ਤੇਰੇ ਨਾਲ?
ਮੇਰੀ ਗਈ ਵੈਲਿਊ ਇੱਥੇ ਵੀ ਨਹੀਂ ਹੈ, ਘਰੇ ਵੀ ਨਹੀਂ।
ਮੇਰੇ ਸਾਨੂੰ ਇੱਕ ਗੱਲ ਦੱਸਾਂ, ਤੁਹਾਨੂੰ ਵਿਆਹ ਕਰਾਉਣ ਵੇਲੇ ਨਾ ਕੁੜੀ ਨਹੀਂ ਲੱਭਣੀ।
ਲੱਭੀ ਹੋਈ ਆ ਉਹ ਵੀ
ਉਹ ਉਹਦੇ ਘਰ ਦੇ ਨਹੀਂ ਮੰਨਣ।
ਉਹਦੇ ਘਰ ਦੇ ਨਹੀਂ ਮੰਨਣਾ।
ਉਹੀ ਤਾਂ ਕਹਿੰਦੀ, ਤੁਹਾਡੇ ਵਿਆਹ ਕਰਵਾਉਣ ਵੇਲੇ ਕੁੜੀ ਨਹੀਂ ਲੱਭਣੀ।
ਰਹਿਣ ਦੇ, ਡੈਡੀ ਦੀ ਬਾਪੂ ਦੀ ਪਹੁੰਚ ਬਹੁਤ।
ਐਡੀ ਵੱਡੀ ਹਾਈਟ ਆ।
ਹਾਂ,
ਕਈਆਂ ਦੀ ਇੱਥੇ ਹਾਈਟ ਨਹੀਂ ਨਿਕਲਦੀ, ਇਹ ਸਿੱਧਾ ਰੱਬ ਨਾਲ ਗੱਲ ਕਰਦਾ।
ਹਾਂ, ਕਈ ਓਏ ਕਈਆਂ ਦੀ
ਇੱਕ ਮਿੰਟ, ਇੱਕ ਯਾਰ ਦੇਖੋ, ਇਹ ਰੱਬ ਮੈਨੂੰ ਹਾਈਟ ਨਹੀਂ ਦੇ ਰਿਹਾ, ਇਹਨੂੰ ਸਿੱਧੀ ਆਪਣੇ ਨਾਲ ਗੱਲ ਕਰਨ ਨੂੰ ਲਾਇਆ।
ਬਣਦਾ।
ਕੋਈ ਨਾ, ਮੈਂ ਆਉਣਾ।
ਇਹ ਤਾਂ ਰੱਬ ਨੂੰ ਹੱਥ ਲਾਉਣ ਨੂੰ ਜਾਂਦਾ।
ਕਹਿੰਦਾ ਕੋਈ ਨਾ ਮੈਂ ਹੁੰਨਾ।
ਇਹਦੇ ਕਰਕੇ ਮੈਂ ਏਦਾਂ ਹੀ ਕਰ ਸਕਦਾ। ਮੈਂ ਜਾ ਕੇ ਵੀ ਲਾ ਲੈ ਪਤਾ ਨਹੀਂ ਕਿੱਥੇ ਚੁੱਕੇ ਹੋਣਾ।
ਕੋਈ ਮੈਂ ਪਤਾ ਨੀ ਇੱਧਰੋਂ ਕਿੱਧਰੋਂ ਡਿੱਗ ਚੱਲਾ ਸੀਗਾ।
ਮਨਿੰਦਰ, ਤੂੰ ਉੱਤਰ ਜਾ ਥੱਲੇ, ਖੜ ਜਾ ਉੱਠ ਕੇ।
ਉਹ ਮੈਂ ਤਾਂ ਬੈਠਾ ਸੀ, ਮੈਂ ਫਿਸਲ ਗਿਆ।
ਭਰਾਵਾ, ਰੱਬ ਦਾ ਵਾਸਤਾ ਹੀ, ਮੈਂ ਪਹਿਲਾਂ ਹੀ ਬਹੁਤ ਔਖਾ ਕਰਾਇਆ ਸਾਰਾ ਕੁਝ।
ਉਹ ਆ ਗਈ ਸਾਈਡ।
ਦੋਸਤੋ, ਆ ਮੋਟੇ ਕਰਕੇ ਆਇਆ।
ਆ ਇਹ ਕੁਝ ਬੋਲਣ ਨਹੀਂ ਦਿੰਦਾ।
ਇੱਕ ਐਡ ਕੀ ਆ?
ਇਹ ਜਾਣ ਕੇ ਕਿਸੇ ਦਾ ਬਲੌਗ ਖਰਾਬ ਕਰਦਾ ਵਾ। ਦੇਖੋ ਗਾਇਸ, ਤੁਸੀਂ ਇਹਨੂੰ ਸਕਿਪ ਕਰ ਦਿਆ ਕਰੋ।
ਹੁਣ ਤੂੰ ਚੱਲਿਆ ਸੀ, ਫੇਰ ਮੁੜਿਆ ਆ।
ਨਹੀਂ ਛੱਡ ਕੇ ਆਉਂਗਾ।
ਮੈਂ ਤਾਂ ਕਹਿੰਦੀ ਆ ਨਾ, ਇੱਕ ਗੱਲੋਂ ਸ਼ੁਕਰ ਆਏ ਪ੍ਰੋਗਰਾਮ ਵਾਲੇ ਦਿਨ ਨਹੀਂ ਆਇਆਗਾ, ਨਹੀਂ ਤਾਂ ਇਹਨੇ ਸਾਰਿਆਂ ਨੂੰ ਬੇ
ਨਹੀਂ ਛੱਡਣ ਜਾਣਾ। ਆਹੋ।
ਉਹ ਦੇਖੋ, ਓਏ ਮੋਟਾ ਕਰ ਦੇਣਾ ਸੀਗਾ 6 ਦਲੇ ਦੇ ਵਿੱਚ।
ਭਰਾਵਾ ਮੁੱਕੀ ਮਾਰ ਕੇ ਪੀਵੀਸੀ
ਤਾਂ ਗਾਇਸ, ਜਿਵੇਂ ਦੇਖ ਸਕਦਾ ਮਨਵੀਰ ਨੇ ਐ ਕੀਤਾ, ਸ਼ੁਕਮ ਨਾਲ ਜ਼ੋਰ ਨਹੀਂ ਲਾਇਆ।
ਉਹ ਨਹੀਂ ਨਹੀਂ, ਉਹ ਗੁੱਸੇ ਆਇਆ ਸੀਗਾ ਬੰਦੇ ਬਸ ਰੀਤ ਨੂੰ ਵੇਖ।
ਸਹੀ ਗੱਲ ਆ, ਮੈਂ ਦੇਖਿਆ ਪੀਵੀਸੀ ਕਿੰਨੀ ਅੰਦਰ ਨੂੰ ਚਲੀ
ਚਾਬੀ ਫੜਾਈ
ਨਹੀਂ ਦੇਣੀ, ਗੇੜਾ ਵੀ ਜਾਣ ਨਹੀਂ ਦੇਣਾ ਇਹਨੂੰ।
ਗਈ ਸੀ।
ਮੈਨੂੰ, ਫੜਾ ਸੀ ਮੈਨੂੰ ਦੇ ਦੇ।
ਤੂੰ ਜਾਏਂਗਾ ਫਿਰ?
ਮੰਮੀ ਸੁਣ ਗਿਆ।
ਮੰਮੀ ਨੂੰ ਭਰਾਵਾ ਤੈਨੂੰ ਸੌ ਚੜਾ ਲਈ ਹੁਣ ਤੂੰ ਤੋੜੀ ਨਾ।
ਹਾਂ ਹਾਂ ਹਾਂ,
ਓਏ ਛੱਡ ਕੇ ਆਓ ਮੈਨੂੰ ਯਾਰ, ਮੈਂ ਤੁਹਾਨੂੰ ਤੁਰ ਕੇ ਦੀ ਤੁਰ ਕੇ ਭੇਜਣਾ ਵਾ ਉਹਦੇ ਕੋਲ।
ਮੈਂ ਕਿਹਾ ਚਾਬੀ ਨਹੀਂ ਕਿ ਲੈ ਲੈ ਚਾਬੀ ਮੇਰੇ ਤੋਂ। ਉਹਨੇ ਸੌ ਚੜਾਈ ਸੀ, ਇਹਨੇ ਮੈਂ ਚਾਬੀ ਨਹੀਂ ਦੇਣੀ ਕਿਸੇ ਨੂੰ।
ਮੈਂ ਤਾਂ ਮੰਮੀ ਸੌ ਕਰਦੀ ਆ।
ਨੇਤਾ ਜੀ, ਤੁਹਾਡੇ ਵਾਲਾ ਕਿੱਥੇ ਆ?
ਤੈਨੂੰ ਪਤਾ ਕਿੱਦਣ ਛੱਡਣ ਜਾਵਾਂਗੇ?
ਮੈਨੂੰ ਕਿਹਾ ਸੀਗਾ ਮੈਂ ਕਿ ਸਕੂਲ।
ਯਾਰ ਇਹ ਤਾਂ ਸਕੋਰਪੀਓ ਵਾਲੇ ਬੰਦੇ ਨੇ ਯਾਰ। नेताजी, आप बाइक पे मत आया करिए, आपको रास्ते में आपको किसी ने गोली
ਆਪਕੇ ਗੋਲੀ ਵੋਲੀ ਲੱਗ ਜਾਏਗੀ।
ਨਹੀਂ ਨਹੀਂ
मार दिया, लोग फैंस आए थे ऑटोग्राफ
कुत्ते पड़ जाएंगे रास्ते में आपको।
ਨਹੀਂ, ਚੁੱਪ। ਮੈਂ ਯੂਪੀ ਵਾਲਾ ਨੇਤਾ ਵਾਂ, ਜਿਹੜੇ ਜਾਂਦੇ ਆ।
ਹੂੰ
नहीं नहीं नेताजी, आपको रास्ते में कुत्ते पड़ जाएंगे।
ਗੱਲ ਪੂਰੀ ਕਰ ਲਓ ਤਾਂ ਹੱਸ ਲਓ।
ਹੁਣ ਇਹਨੇ ਕੁੱਤੇ ਨੂੰ ਪੈ ਜਾਣਾ।
आपका ये पकड़ के खींच लेंगे वो ऐसा।
ਅੱਗੇ ਹੀ ਉੱਚਾ ਵਾ।
ਯਾਰ ਚੱਲ ਛੱਡ ਆ।
ਨਹੀਂ ਜਾਣਾ ਮੈਂ, ਮੰਮੀ ਸੌ ਖਾ ਲੇ।
ਨਹੀਂ, ਸੌ ਚੜੀਆਂ ਮੰਮੀਆਂ ਦੀ।
ਮੰਮੀ ਤੁਹਾਨੂੰ ਮੇਰੀ ਸੌਂ ਜੇ ਤੁਸੀਂ ਸਾਨੂੰ ਵੀ ਚਾਬੀ ਦਵੋ।
ਨਹੀਂ, ਤੂੰ ਜਾ ਕੇ ਕੀ ਕਰਨਾ ਹੋਣਾ?
ਸੌਣ ਲੱਗੇ ਤੋੜ ਕੇ ਨਹੀਂ ਮੈਨੂੰ ਜਾਣ ਘਰੇ ਜਾਣਾ,
ਘਰੇ ਜਾ ਕੇ ਤੰਗ ਹੀ ਕਰਨਾ ਘਰਦਿਆਂ ਨੂੰ।
ਟਿਊਸ਼ਨ ਵੀ ਜਾਣਾ।
ਥੱਲੇ ਕੌਣ ਆਇਆ?
ਪਤੰਗ ਆਇਆ, ਹੋਰ ਕੌਣ ਆਇਆ?
ਉਹ ਗੇਟ ਖੜਕਣ ਦਿਆ ਵਾ।
ਜਾ।
ਗਾਇਜ਼ ਨੇ ਪਤੰਗ ਚੜਾਤਾ ਵਾ।
ਗੇਟ ਲਾ ਗਿਆ ਨੇ।
ਉਹ ਨਹੀਂ ਲੱਗਦਾ।
ਹਾਂਜੀ,
ਜਾ, ਇਹਨੂੰ ਭੱਜ ਕੇ ਲਾਇਆ ਉੱਥੇ।
ਦੋ ਚਾਬੀ।
ਮੈਂ ਦੇਖ ਲਿਆ।
ਚਲੋ ਗਾਇਜ਼ ਨੂੰ ਛੱਡ ਕੇ ਆਣਾ, ਫਿਰ ਮਿਲਦਾ।
ਮਿੰਟ ਤੋਂ ਪਹਿਲਾਂ ਬਾਹਰੋਂ ਹੀ ਮੁੜੇ ਆਈ, ਕਿਉਂਕਿ ਆਹ ਵਲੌਗ ਐਡਿਟ ਕਰਨਾ ਮੈਂ।
ਬਹੁਤ ਮੈਂ ਕਿਹੜਾ ਟਿਊਸ਼ਨ ਦੇ ਦਿੰਦਾ ਯਾਰ। ਲੋ ਲੋ ਫੋਨ ਮੈਂ ਘਰੇ ਰੱਖ। ਚਲੋ ਮੰਮੀ ਸਫਾਈ ਸਫੂਈ ਕਰਕੇ ਆ ਚੁੱਕੇ ਨੇ, ਫਸਾਈ ਫਸੂਈ।
ਹੋਰ ਕੀ ਆ, ਤੂੰ ਤਾਂ ਨਾ ਕਰਾਈ।
ਮੈਂ ਤਾਂ ਟੱਟੀ ਖਾਈ, ਮੇਰੀ ਮੰਮੀ ਨੇ ਵੀ ਥੋੜੀ ਜਿਹੀ ਖਾਈ।
ਲਪੇੜੇ ਖਾਏਗਾ, ਬਕਵਾਸ ਕਰਦਾ ਰਹਿੰਦਾ। ਓਏ ਬਕਵਾਸ ਕਰਦਾ ਮਨਿੰਦਰ, ਐਵੇਂ ਨਾ ਗੰਦ ਜਿਹਾ ਭੌਂਕਿਆ ਕਰ ਕੁੱਤਿਆਂ ਵਾਂਗੂ। ਅਮਰ, ਆਪਦੀ ਢੋਲਕੀ ਲੈ ਕੇ ਜਾਈਂ ਅੱਜ, ਠੀਕ ਹੈ?
ਲੈ ਜਾਓ, ਮੈਂ ਤੇ ਇੱਥੇ ਪੈਸੇ ਮੰਗਣ ਆਈ, ਤੁਸੀਂ ਢੋਲਕੀ ਰੱਖ ਲਈ ਵੇ।
ਸਾਡੇ ਘਰੇ ਕੋਈ ਵੀ ਮੰਗਣ ਮੰਗਣ ਨਾ ਆਇਆ ਕਰੋ, ਇਸ ਬੰਦਾ ਬੰਨ ਲੈਂਦੇ।
ਮੰਗਣ ਵਾਲਾ ਕੰਮ ਨਹੀਂ ਹੈਗਾ ਇੱਥੇ।
ਯੈਸ, ਚਲੋ ਬਣਾਓ ਫਿਰ ਕੁਝ ਖਾਣ ਪੀਣ ਨੂੰ।
ਹਾਂ,
ਚਾਹ
ਬਣਾਉਂਦੇ ਆ ਹੁਣ, ਰੁਕ ਜਾ। ਰੀਤ ਨੂੰ ਕਹ ਚਾਹ ਬਣਾ।
ਉਹਨੇ ਮੇਰੀ ਬੱਚੀ ਛੋਟੀ ਵੱਡੀ ਵੱਡੀ ਮੁੰਨੀ
ਆਹੋ, ਵੱਡੀ ਮੰਮੀ। ਚੱਲ ਉੱਧਰ।
ਟੀ ਖਾਣੇ ਆ।
ਖੇਡਦਾ ਪਿਆ ਵਾ।
ਉਹ ਚੱਪ ਓਏ। ਆਹ ਦੇਖ ਲਓ ਇੱਧਰ ਗਾਈਜ਼ ਇਹਨਾਂ ਦੇ ਕੰਮ। ਆਹ ਦੇਖੀ, ਹੋਰ ਲਵਾਉਣੇ ਨਾ ਹੈ
ਜਗਰਾਤੇ ਨੂੰ, ਜਗਰਾਤੇ ਨੂੰ ਲਵਾਉਣੇ ਆ।
ਲੱਗਦੇ ਆ ਜਗਰਾਤੇ ਦੀਆਂ ਬੀਬੀਆਂ। ਆ ਦੇਖੀ ਹੁਣ ਕਿਵੇਂ ਹੱਥ ਇਹਨਾਂ ਦੇ, ਆ ਦੇਖਾ ਦੇ ਹੁਣ ਕੀ ਕਰਦੀਆਂ ਨੇ, ਦੇਖ ਦੇਖ।
ਨੰਨੀ ਰਹਿਣ ਦੇ ਨੇ, ਮੈਂ ਕਹਿੰਦੀ ਗਲਵਜ਼ ਪਾ ਕੇ ਚੱਲ ਜਾ ਕਰਾਂਗੇ ਸਕੂਲੇ।
ਜਾ ਕੇ ਯਾਰ, ਰਹਿਣ ਦੇ ਤਾਂ।
ਨਾ, ਮੈਂ ਤਾਂ ਮੈਡਮਾਂ ਨੂੰ ਕਹਿਣਾ ਇਹਨਾਂ ਨੂੰ ਕੁੱਟਿਓ ਚੰਗੀ ਤਰ੍ਹਾਂ।
1, 2, 3, 4। ਓਏ ਯਾਰ, ਹੱਥ ਵੇਖ ਰੀਤੇ।
ਅਸੀਂ ਲਾਉਣ ਲੱਗੇ ਹਾਂ ਦੂਸਰੇ ਲਾਉਂਦੇ ਆ, ਰਹਿਣ ਦੋ ਲਾਉਣ ਨੂੰ, ਤੁਹਾਨੂੰ ਕਿਹਾ ਸੀਗਾ।
ਇਹ ਲੱਥਣੇ ਹੀ ਨਹੀਂ ਆਏ।
ਯਾਰ ਦੀਦੀ, ਪੇਪਰ ਆ, ਮੇਰੇ ਤਾਂ ਪੇਪਰ ਨਹੀਂ ਹੁੰਦਾ।
ਨੰਨੀ ਆ ਦੇਖ, ਮੈਂ ਇਹਦੇ ਨਾਲ ਤਾਰੇ ਨੇ, ਮੈਂ ਤਾਂ ਐਂ ਕਰਕੇ ਦੇਖ ਇੱਧਰ।
ਤੇ ਰੀ ਕਿੱਥੇ ਕੋਈ ਲਿਆ ਤਾਂ ਨਹੀਂ ਤੇਰਾ।
ਆ ਮੈਂ ਇੱਧਰ ਹੌਲੀ ਹੌਲੀ ਤਾਰ ਰਿਹਾ।
ਮੇਰੇ ਤੇ ਕੋਈ ਨਹੀਂ ਲੱਥਿਆ।
ਰਹਿਣ ਤੋਂ ਲੱਗੇ ਆ।
ਦੀਦੀ, ਸਕੂਲ ਜਾਣਾ।
ਮੈਡਮਾਂ ਨੂੰ ਦਿਖਾਇਆ ਵਾ, ਦੇਖੋ ਕਿੱਡੇ ਸੋਹਣੇ ਆ।
ਕੁੜੀਏ, ਥੱਲੇ ਵਾਲੇ ਨਾ ਪੱਟ ਲਈ ਨਾਲ।
2.5 ਘੰਟੇ ਪਾਣੀ 'ਚ ਹੱਥ ਰੱਖਣੇ ਪੈਣੇ ਆ ਇਹ।
ਕਿੱਥੇ
ਹੋਏ
2.5 ਘੰਟੇ। ਹਾਂ ਹਾਏ
ਲਵਾਏ ਤਾਂ ਅੱਧਾ ਘੰਟੇ ਤੁਸੀਂ ਕਿਹਾ, ਹੁਣ 2.5 ਘੰਟੇ ਲਾ ਕੇ ਬੈਠੇ ਕਰੋ।
ਕੋਲਾ ਕਿੱਥੇ ਗਿਆ?
ਸੁੱਤਾ
ਅੱਜ ਨਹਾਤਾ ਨਾ ਤਾਂ ਹੀ ਸੌਂ ਗਿਆ।
ਮੰਮੀ ਅੱਜ ਦੁਕਾਨ ਤੋਂ ਲੱਗ ਗਈ ਸਾਰੀ।
ਦੂਜੀ ਵਾਰ ਸੁੱਤਾ। ਹਾਏ ਵਿਚਾਰਾ।
ਹਾਂ ਵੀਰੇ, ਤੂੰ ਹੈਲਪ ਕਰਾ ਦੇ ਕੁੜੀਆਂ ਦੀ, ਪੱਟ ਤੇ ਦੇਖੀ ਜਾਊ।
ਨਹੀਂ ਭੈਣ, ਨਹੀਂ ਸੀ।
ਹਾਏ, ਪੱਟ ਦੇ, ਦਰਦ ਹੁੰਦੀ ਆ।
ਵੀਰੇ ਪਾਟਣਾ ਦਿਓ ਸੀਰੀਅਸਲੀ।
ਨਹੀਂ ਪਤਾ
ਆ ਦੇ ਯਾਰ।
ਆ ਹੋਰ ਲੈ ਲਓ, ਖਰਾਬ ਹੋ ਗਿਆ ਅੱਗੋਂ।
ਨਹੀਂ, ਮੈਂ ਏਦਾਂ ਕਰ ਏਦਾਂ।
ਇੱਥੇ ਹੀ ਪਏ ਸੀਗੇ ਮੰਮੀ। ਅੱਛਾ, ਨੌ ਵਜੇ।
ਕਿਹੜੇ
ਇਹਦੇ ਚ ਨਮਕ ਪਾਓ ਪਾਣੀ ਚ।
ਉਹ ਮੈਂ ਨਮਕ ਲੈ ਕੇ ਆਇਆ, ਨਮਕ ਨਮਕ ਨਮਕ।
ਮੈਂ ਕਹਿੰਦਾ ਮੈਂ ਟੂਣਾ ਕਰੂੰਗਾ।
ਨਮਕ?
ਆਹੋ ਨਮਕ ਪਾ।
ਪਾਣੀ।
ਉਹ YouTube ਤੋਂ ਕੋਈ ਤਰੀਕਾ ਦੇਖ ਲਓ, ਮੈਨੂੰ ਲੱਗਦਾ ਉਹ ਮਿੱਠਾ ਸੋਡਾ ਵਗੈਰਾ ਪਾ ਕੇ ਜਿਹਨੇ ਲਾਏ ਆ ਉਹਨੂੰ ਕਿ ਲਾਉਣ ਦਾ ਵੀ ਦੱਸ ਦੇ ਸਿਸਟਮ ਕਿਵੇਂ ਲੈਣਗੇ।
ਯਾਰ ਮੈਂ ਤਾਂ ਕਹਿੰਦੀ ਲੱਗ ਉਹਨੂੰ ਹੀ ਪੁੱਛ ਲਓ, ਉਹਨੂੰ ਹੀ ਪੁੱਛ ਲੈਂਦੇ ਦੀਦੀ। ਉਹਨੇ ਤਾਂ ਕਿਹਾ ਸੀ ਗਰਮ ਪਾਣੀ ਚ ਪਾ ਲਿਓ।
ਹਾਏ ਨੀ ਬੇ ਮੁੰਡਿਆ,
ਨਾ ਮੁੰਡੇ ਨਾ ਕਰ ਭਰਾਵਾ।
ਇਹ ਭੈਣੇ ਮੇਰੀ
ਏਦਾਂ ਵੀ ਪੱਟਣਗੇ।
ਉਹ ਤਾਂ ਨਜਾਇਜ਼ ਚੀਕਾਂ ਮਾਰਦੀ ਆ, ਤੂੰ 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 ਕਰੋ ਤੇ।
ਗੱਲ ਸੁਣ, ਪਹਿਲਾਂ ਇਹਨਾਂ ਨੂੰ ਕੱਟ ਦੋ ਮੂਹਰਿਓਂ,
ਤੁਸੀਂ ਕੱਟ ਹੀ ਦੋ, ਰਹਿਣ ਦੋ ਲੋਨ ਨੂੰ, ਹਨਾ?
ਆਹੋ।
ਕੱਟ ਹੀ ਦੋ ਤੁਸੀਂ ਲੋਨ ਨੂੰ, ਰਹਿਣ ਹੀ ਦੋ।
ਆਪੇ ਲੱਥ ਜਾਣਗੇ ਜਦੋਂ ਟਾਈਮ ਓਵਰ ਹੋ ਗਿਆ ਇਹਨਾਂ ਦਾ।
ਹਾਂ ਤੁਸੀਂ ਕੱਟ ਦੋ।
ਹਾਂ, ਡਿਜ਼ਾਈਨ, ਨੇਲ ਪੇਂਟ ਸਾਰਾ ਕੁਝ ਲੱਗਾ ਹੋਇਆ।
ਚਲੋ ਇਹ ਲਾਉਂਦੀਆਂ ਫੇਰ ਦੇਖਦੇ ਆ, ਮਿਲਦੇ ਆ।
ਕੋਈ ਨਾ।
ਦੋਸਤੋ, ਹੁਣ ਇਹਨਾਂ ਨੇ ਨੇਲ ਉਤਾਰ ਰਹੇ ਨੇ, ਦੇਖੋ ਚੀਕਾਂ ਮਾਰੀਆਂ ਇਹਨਾਂ ਦੋਨਾਂ ਨੇ ਬੜੀਆਂ ਜ਼ਿਆਦਾ।
ਤਾਂ ਤੇ ਅਜੀ
ਹਾਂ ਹੁਣ ਤਾਂ ਨਹੀਂ
ਮੈਂ ਕਹਿੰਦਾ ਸਾਡਾ
ਸਾਡੇ ਨੌ ਉਤਰ ਗਏ।
ਲਵਾਉਣੇਗੇ, ਲਵਾਉਣੇ ਹਟਦੀਆਂ ਨਹੀਂ, ਟਲਦੀਆਂ ਨਹੀਂ ਫੇਰ ਵੀ।
ਲਵਾਣੇ ਆ ਜਗਰਾਤੇ ਤੇ, ਜਗਰਾਤੇ ਤੇ ਲਵਾਣੇ ਆ।
ਆਹੋ
ਜਗਰਾਤੇ ਤੱਕ ਦਿਨ ਪਹਿਲਾਂ ਲਵਾਵਾਂਗੀ।
ਯਾਰ ਪ੍ਰੈਕਟੀਕਲ ਰੱਖ ਜਾ ਯਾਰ।
ਨਹੀਂ ਯਾਰ, ਜਗਰਾਤੇ ਤੇ ਨਾ।
ਸਤਿ ਸ੍ਰੀ ਅਕਾਲ ਦੋਸਤੋ। ਨੀਂਦ ਨਹੀਂ ਆ ਰਹੀ। ਹਾਂ ਹਾਂ,
ਮਨਿੰਦਰ ਨੇ ਸਭ ਲੈ ਸਬਜ਼ੀ ਕੱਟਾ ਮੈਨੂੰ ਫੜ ਲੈ ਲੂ।
ਸੋਹਣਾ ਬੰਦੇ, ਸੋਹਣਾ ਲੱਗਦਾ ਨਾ ਮੈਂ।
ਪੂਰਾ ਦਿਖਾਣਾ, ਪੂਰਾ ਦਿਖਾ ਦੇ ਗਾਇਸ, ਪੂਰਾ ਦੇਖੋ।
ਇਹ 2 ਮਿੰਟ ਫੜ ਲਓ, ਮੈਂ ਪਹਿਲੇ ਕੰਮ ਕਰਿਆ ਵਾ, ਮੇਰੀ ਮੰਮੀ ਆ ਕੇ ਖੁਸ਼ ਤਾਂ ਹੋ ਗਈ, ਕੰਮ ਦੇਖ ਕੇ ਸਾਰਾ।
ਇੱਧਰ ਇੱਧਰ, ਪਿੱਛੇ ਘੁੰਮ, ਪਿੱਛੇ ਘੁੰਮ। ਹਾਂ, ਆ ਦੇਖੋ।
2 ਮਿੰਟ।
ਹਾਂ ਠੀਕ ਆ, ਸੋਹਣਾ ਲੱਗਦਾ।
ਵਧੀਆ।
ਇਹ ਰੁਕ ਜਾ, ਰੁਕ ਜਾ, ਰੁਕ ਜਾ।
ਰੋਜ਼ ਬੰਨੇਗਾ, ਠੀਕ ਆ
ਬਣਾਏਗਾ।
ਰੋਜ਼ ਬੰਨਾ ਵਾ।
ਹਾਂ
ਹਾਂ, ਰੋਜ਼ ਬੰਨਾ ਗਾਇਸ ਇਹਨੇ ਹੁਣ।
ਅੰਮਾ?
ਹਾਂਜੀ ਯਾਰ, ਮੈਂ ਨੰਬਰ ਪਤਾ ਨਹੀਂ ਕੀ ਨਾਮ ਤੇ ਸੇਵ ਕੀਤਾ ਜਿਹਦਾ ਯਾਦ ਕਰਨਾ।
ਚਲੋ ਤੁਸੀਂ ਕਰ ਲਓ, ਉਦ ਤੱਕ ਦੁੱਧ ਲਿਆਓ ਫਿਰ,
ਜਾਂ ਭੱਜ ਕੇ ਦੁੱਧ ਲੈ ਆ, ਫਿਰ ਆ ਕੇ ਮੈਂ ਜਦ ਨੂੰ ਮੈਂ ਕਰਕੇ ਰੱਖਦੀ ਆ।
ਤੁਸੀਂ ਫੇਸ ਕਰ ਲਓ। ਤਾਂ ਚਲੋ ਦੋਸਤੋ, ਚੱਲਦੇ ਦੁੱਧ ਲੈਣ, ਫਿਰ ਆ ਕੇ ਮਿਲਦੇ ਤੁਹਾਨੂੰ ਆਪਾਂ।
ਮੇਰਾ ਨਹੀਂ ਆ ਇਹ।
ਜਿਹੜੀ ਆਪਾਂ ਗੋਭੀ ਲੈ ਕੇ ਆਂਦੀ ਸੀ ਉਹ ਦੇਖੋ ਖਰਾਬ ਨਿਕਲੀ।
ਹਾਂ ਆ ਦੇਖ ਲੈ ਭਰਾਵਾ, ਗੋਭੀ ਤੂੰ ਸਾਫ਼ ਨਹੀਂ ਪਾਈਗੀ। ਲੈ ਆ ਦੇ, ਇੱਕ ਦੋ ਫੁੱਲ ਤਾਂ ਅਸੀਂ ਵੈਸੇ ਕੱਟ ਲਏ ਸਾਫ਼ ਕਰਕੇ, ਆ ਸਾਫ਼ ਨਹੀਂ ਹੈਗੀ ਆ ਦੇ।
ਅੱਜ ਸੁੰਡੀ ਸੁੰਡੀ ਹੋਊਗੀ।
ਨਹੀਂ ਸੁੰਡੀ ਤਾਂ ਨਹੀਂ, ਕੀ ਪਤਾ ਨਹੀਂ ਖਰਾਬ ਜੀ ਲੱਗੀ ਜਾਂਦੀ ਹੈ, ਗਿੱਲੀ ਗਿੱਲੀ ਜੀ
ਆਹੋ ਹਾਂ,
ਹਨਾ। ਇਹਨੂੰ ਕੱਢ ਕੇ ਨਾ ਫੁੱਲ ਨੂੰ ਟੋਕਰੀ 'ਚ ਰੱਖ ਦੇ ਉੱਥੇ। ਦੋ ਫੁੱਲ ਤਾਂ ਅਸੀਂ ਕੱਟ ਲਿਆ, ਫੁੱਲ ਕੱਢ ਕੇ ਰੱਖ ਦੇ।
ਅਰੇ ਵਿੱਚ ਕਰਦਾ ਮਾਰ ਕੇ ਦੇਖਿਓ ਕਰਦਾ।
ਆ ਦੇਖੋ ਗਾਇਸ।
ਲਵ you ਮੰਮਾ, ਲਵ you.
ਇੱਧਰ
ਛੇਤੀ ਫੜ ਲੈ, ਮੇਰਾ ਗੋਡਾ ਗਿਆ।
ਲਵ you ਮੰਮਾ, ਲਵ you. ਆ ਗੋਭੀ ਦੇ ਫੁੱਲ ਦਾ ਲਵ you.
ਬੁੱਗੀ ਕਾੜੇ ਤੇ, ਬੁੱਗੀ ਕਾੜੇ ਤੇ।
ਇਹ ਖੜ ਜਾ, ਇੱਧਰ ਇੱਧਰ ਫੜਨਾ, ਫਿਰ ਮੇਰੇ ਤਾਂ ਹੱਥ ਨਹੀਂ ਘੁੰਮਦਾ ਹੈਗਾ।
ਚਲੋ।
ਪਰ ਸੌਰੀ ਗਾਇਸ, ਮੈਂ ਉੱਪਰ ਬੁੱਗੀ ਨਹੀਂ ਕਰ ਸਕਦੀ ਕਿਉਂਕਿ ਇਹ ਹੱਥ ਧੋਤੀ ਨਹੀਂ। ਚੱਲ ਕਿਲਮਿਸ਼ ਜਾ ਕਿਵੇਂ ਬਣਿਆ ਬੈਠਾ ਵਾ। ਹਾਂਜੀ ਤੁਸੀਂ ਚੁੱਪ ਕਰੇ ਬੈਠੇ ਹੋ ਸਾਹਿਬ ਜੀ।
ਮੈਂ ਕਿਹਾ ਦੋ ਚਾਰ ਰੀਲਾਂ ਹੀ ਦੇਖ ਲਈਏ।
ਆਹ ਦੇਖੋ, ਆਹ ਦੇਖੋ ਗਾਇਸ, ਇਹ ਬੰਦਾ ਅੱਜ ਮੈਨੂੰ ਗੁੱਸੇ ਲੱਗਦਾ।
ਗੁੱਸਾ ਨਹੀਂ, ਮੈਂ ਰੀਲਾਂ ਦੇ ਆ ਦੇਖੋ ਗਾਇਸ, ਮੈਂ ਪਾਪਾ ਦੀ ਕੋਟੀ ਪਾਈ ਆਪਣੇ।
ਪਾਪਾ ਦੀ ਕੋਟੀ ਪਾ ਕੇ ਆਇਆ।
ਆਹੋ, ਦੀਦੀ ਕਹਿੰਦੀ 2 ਮਿੰਟ ਆਪਣੀ ਕੋਟੀ ਦੀ, ਮੈਂ ਕਿਹਾ ਪਾਪਾ ਨਹੀਂ, ਜ਼ਿਆਦਾ ਮੋਟੇ ਵੀ ਨਹੀਂ ਗਏ, ਪਰ ਉਹ ਸਹੀ ਨੇ।
ਤੇਰੇ ਪਾਪਾ ਵੀ ਪਤਲੇ ਜਿਹੇ ਹੀ ਆ।
ਅਮਰ
ਠੀਕ।
ਪਰ ਕੋਟੀ ਆਈ ਆ, ਦੇਖੋ ਕੋਟੀ ਏਦਾਂ ਬੰਨੀ ਆ।
ਇਹ ਤਾਂ ਮੋਟੇ ਦੇ ਆਉਣ ਵਾਲੀ ਲੱਗਦੀ ਹੈ। ਠੀਕ ਆ, ਆਪਾਂ ਗੋਭੀ ਬਣਾਉਣ ਲੱਗਿਆ।
ਉੱਥੇ ਲੱਕੜ ਦੀ
ਇੱਧਰ ਰੀਤ ਸਾਡੀ ਲੱਗੀ ਆ, ਦੇਖੋ ਬਾਲਣ ਗੋਭੀ। ਰੀਤ ਭੈਣ ਜੀ ਸਾਰੇ ਕੰਮ ਕਰ ਲੈਂਦੀ ਆ ਗਾਇਸ, ਮੈਂ ਥੋੜੀ ਜਿਹੀ ਤਾਰੀਫ ਕਰ ਲੈਂਦੀ ਆ ਦੀ।
ਮੈਨੂੰ ਗੋਭੀ ਨਹੀਂ ਬਣਾਉਣੀ ਗਾਇਸ, ਮੈਨੂੰ ਗੋਭੀ ਨਹੀਂ ਬਣਾਉਣੀ, ਸੌ ਲੱਗੇ।
ਗਾਇਸ ਇਹ ਚ ਉਹ ਪਤਾ ਨੂਣ?
ਨਹੀਂ ਗਾਇਸ।
ਨੂਣ ਪਾ, ਹੋਰ ਚਿੱਟੀ ਹੋ ਜੂਗੀ ਆ, ਜਿਵੇਂ ਥੋੜੀ ਪੀਲੀ ਪੀਲੀ ਆ ਨਾ, ਚਿੱਟੀ ਚਿੱਟੀ ਹੋ ਜੂਗੀ। ਥੋੜਾ ਜਿਹਾ ਨੂਣ ਪਾ ਦੇ ਚ। ਉਬਾਲ ਕੇ ਇਹਨੂੰ ਕੱਢ ਲੈ ਤੇ ਪਿਆਜ਼ ਕੱਟ ਤੇ ਆਲੂ ਕੱਟ ਤੇ, ਚੱਲ ਫਿਰ ਤੜਕਾ ਲਾ ਦੇ। ਆ ਦੇਖ ਮੂੰਹ ਕਿਵੇਂ ਬਣਾ ਲਿਆ, ਦੇਖੀ ਕੰਮ ਦੇ ਨਾਲ ਤਾਂ ਜਾਨ ਨਿਕਲ ਜਾਂਦੀ ਆ। ਅੱਜ ਤੂੰ 5 ਦਿਨਾਂ ਬਾਅਦ ਨਹੁੰ ਲਾਏ ਆ, 5 ਦਿਨਾਂ ਬਾਅਦ ਤੂੰ ਰਸੋਈ 'ਚ ਵੜੀ ਅੱਜ।
ਪੰਜਾਂ ਦਿਨ ਨੂੰ ਕਿਹੜੇ ਲਾਏ ਆ?
ਆ ਜੁੱਤੀਆਂ ਲਾ ਬਾਹਰ ਪਹਿਲਾਂ
9 9 10 11 12 13 14।
ਤੇ ਹਾਂ 5 ਦਿਨ ਹੋ ਗਏ ਨਾ।
ਹਫਤਾ ਲੱਗੇ, ਹਫਤਾ ਇੱਕ ਵੀਕ।
ਹਾਂ ਫੇਰ ਇੰਨੇ ਦਿਨ ਤੂੰ ਕੰਮ ਨਹੀਂ ਕੀਤਾਗਾ।
ਉਹੀ ਗੱਲ ਹੋਈ ਕਿ ਮਤਲਬ ਉਹੀ ਗੱਲ ਹੋਈ ਕਿ ਫਿਰ ਮਤਲਬ ਕਿ ਮੰਮਾ ਮੈਂ ਚੱਪਲਾਂ ਲੈ ਕੇ ਆਣੀਆਂ ਨੇ, ਮੇਰੀਆਂ ਚੱਪਲਾਂ ਟੁੱਟੀਆਂ ਨੇ।
ਕੋਈ ਨਾ, ਖਾਣੀਆਂ ਹੀ ਆ, ਰਹਿਣ ਦੇ।
ਬਸ ਸਮਾਨ ਲਿਆਉਣ ਨੂੰ ਕਹਿ ਦੇ, ਬਸ ਸਮਾਨ ਚਾਹੀਦਾ ਤੈਨੂੰ ਵਧੀਆ ਨਵਾਂ ਨਵਾਂ ਕੰਮ ਕਰਨ ਨੂੰ।
ਆ ਕੇ ਸੈਂਟਾਂ ਪੀ ਜੰਨੀ ਆ।
ਦੋ ਪੰਜ ਤਿੰਨ ਵਾਰ ਰਸੋਈ 'ਚ ਵੜ ਕੇ ਅੱਜ ਹਵਾ ਕਰਦੀ ਪਈਆਂ ਹੈ।
ਮੈਂ ਕਿਹਾ ਕੁਛ, ਮੈਂ ਕਿਹਾ ਕੁਛ, ਮੈਂ ਚਮਚਾ ਮਾਰਦਾ ਦੋ, ਮੈਂ ਚਮਚਾ ਮਾਰ।
ਕਿਆ ਕੰਮ ਕਰ, ਚੁੱਪ ਜਾ। ਚੁੱਪ, ਏਦਾਂ ਬੋਲੀ ਜਾ। ਤੇ ਤੂੰ ਚਮਚਾ ਮਾਰ, ਤੂੰ ਚਮਚਾ ਮਾਰ ਤੇ ਚਮਚਾ ਦਾ ਡਰ ਨਹੀਂ ਲੱਗਦਾ ਲੋਹੇ ਦਾ, ਸਟੀਲ ਦਾ?
ਡਰਦੇ ਕਿਉਂ ਫਿਰ? ਡਰਦੇ ਕਿਉਂ ਫਿਰ?
ਲੋਹੇ ਦਾ ਸਟੀਲ, ਲੋਹੇ ਦੇ ਚਮਚੇ, ਇਹ ਲੋਹੇ ਦੇ ਚਮਚੇ ਚ ਖਾਂਦੇ ਆ।
ਹੋਰ ਕੀ।
ਅਸੀਂ ਸਟੀਲ ਦੇ ਚਮਚੇ ਚ ਖਾਂਦੇ ਸੀ।
ਚੰਗੀ ਤਰ੍ਹਾਂ ਬਣਾਈ, ਖਰਾਬ ਨਾ ਹੋਵੇ।
ਮੈਨੂੰ ਨੀ ਬਣਾਉਣੀ ਆਉਂਦੀ ਯਾਰ, ਤੁਸੀਂ ਆਪ ਹੀ
ਹਾਂ, ਸੁੰਡੀਆਂ ਨਾ ਪਾਏ ਵਿੱਚ ਭੰਨਦੀ ਕਿਤੇ,
ਮੈਨੂੰ ਨੀ ਬਣਾਉਣੀ ਆਉਂਦੀ, ਤੁਸੀਂ ਆਪ ਹੀ ਬਣਾ ਲਓ।
ਨਾਨ ਵੈਜ ਗੋਭੀ।
ਹੋਰ ਕਿਤੇ ਗੋਭੀ ਨਾਨ ਵੈਜ ਬਣੀ ਫਿਰੇ।
ਨਹੀਂ, ਮੈਨੂੰ ਨੀ ਬਣਾਉਣੀ ਆਉਂਦੀ, ਤੁਸੀਂ ਆਪ ਆ ਕੇ ਬਣਾ ਲਓ।
ਅਰੇ
ਵੈਸੇ ਜੇ ਸੁੰਡੀ ਕੋਈ ਹੋਵੇ ਨਾ, ਏਦਾਂ ਗੋਭੀ ਕੱਟ ਕੇ ਉਬਾਲ ਲਓ, ਉੱਪਰ ਹੀ ਆ ਜਾਂਦੀ ਹੈ। ਜੇ ਹੋਵੇ ਵੀ
ਤੇ ਉਹ ਸੁੰਡੀ ਨੂੰ ਬਾਅਦ ਚ ਰੀਤ ਨੂੰ ਖਵਾ ਦੋ।
ਉਹ ਸੁੰਡੀ ਆਪਾਂ ਸੁੰਡੀ ਨੂੰ ਖਵਾਵਾਂਗੇ।
ਮੈਂ ਚਮਚਾ ਮਾਰਦਾ ਸੱਚੀ ਹੁਣ। ਜਦੋਂ ਦੇ ਮੇਰੇ ਨੇਲ ਲੱਛਣ ਨਾ ਮੜ,
ਤੈਨੂੰ ਪਤਾ ਕੌਣ
ਹਾਂ,
ਮੈਨੂੰ ਅਜੀਬ
ਰੋ ਰੋ ਕੇ ਤਾਂ ਨੇਲ ਲਵਾਏ ਰਹੇ ਹੈ ਨੀ।
ਕੀ ਲੱਗਦਾ ਤੈਨੂੰ?
ਅਜੀਬ ਜਿਹਾ ਲੱਗਦਾ।
ਅਜੀਬ ਲੱਗਦਾ? ਇਹਨੇ ਵੀ ਤੂੰ ਕੰਮ ਕਰ ਲਿਆ ਘਰੇ ਕਿ ਨਹੀਂ ਕੋਈ?
ਮੈਂ ਕੀਤਾ ਸਾਰਾ ਕੰਮ।
ਕੀ ਕਰਕੇ ਆਈ ਐ?
ਕਿਤੇ ਗਈ ਸੀ? ਟਿੱਕਾ ਲਾ ਕੇ ਅੱਡਾ
ਮੰਦਰ ਗਈ ਸੀ ਮੈਂ ਤਾਂ।
ਇੱਧਰ।
ਆ ਜਸ਼ਨ ਦਾ ਫੋਨ ਆਈ ਜਾਂਦਾ ਇਹ ਚ।
ਪਤਾ ਮੈਨੂੰ।
ਇਹ ਨੌ ਲਾ ਕੇ ਹੁਣ ਕੰਮ ਇਹਨਾਂ ਨੇ ਸ਼ੁਰੂ ਕੀਤਾ ਗਏ। ਚਲੋ ਰੁੱਕ ਕੇ ਮਿਲਦੇ ਆ, ਫੋਨ ਆ ਰਿਹਾ ਵਿੱਚ।
ਮੈਂ ਮੰਮੀ ਉਹਨਾਂ ਨੂੰ ਲੈ ਕੇ ਦਿੱਤੇ ਨੇ ਗੱਪੇ ਗੋਲੀਆਂ। ਆ ਮੰਨ ਲਓ ਗੱਪੇ ਗੋਲੀਆਂ ਖਾਓ, ਦਹੀਂ ਵਾਲੇ ਗੱਪੇ ਗੋਲੀਆਂ ਖਾਦੀ। ਕੀ ਕਰਦੇ ਪਏ ਹੋ ਗਾਇਜ਼? ਮੇਰੀ ਮੰਮੀ ਦਾ ਟਾਈਮ ਹੁੰਦਾ ਦੋਸਤੋ ਇੱਕ ਮੇਰੀ ਮੰਮੀ ਇਹ 60 ਰੁਪਏ ਦੇ ਗੋਲਗੱਪੇ ਆ।
ਕਿੰਨੇ ਦਾ ਲੈ ਕੇ ਆਇਆ? 60 ਦੇ ਇੰਨੇ ਕਹਾ
ਖਵਾਲਾ ਥੋੜੇ ਆ, ਦਹੀਂ ਵਾਲੇ ਗੋਲਗੱਪੇ ਇੰਨੇ ਕੁ ਹੁੰਦੇ ਸੂਜੀ ਵਾਲੇ।
ਮੋਟਾ ਆਇਆ ਤੁਹਾਨੂੰ ਗਾਲਾਂ ਖਾ ਕੇ ਫੇਰ ਮੁੜ ਗਏ,
ਮੁੜਿਆ ਨਹੀਂ ਗਿਆ, ਸਾਡੇ ਕੋਲ ਗਿਆ ਸੀਗਾ।
ਉੱਥੇ ਹੀ ਪਹੁੰਚ ਗਿਆ। ਬੜਾ ਮੈਂ ਕਹਿੰਦੀ ਕੀ ਆ ਸਹੀ
ਤੋ ਗਾਇਸ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਹੁਣੇ ਹੁਣੇ ਕਿਸ ਰੀਤ ਲਈ ਕਿਸ ਗੋਲ ਗੱਪੇ ਲਿਆ ਚੁੱਕੇ ਤੇ ਆਪ ਅਸੀਂ ਕਿਸ 10 ਰੁਪਏ 20 ਰੁਪਏ ਮਿਲਾ ਕੇ ਉੱਥੇ ਅਸੀਂ ਗੋਲ ਗੱਪੇ ਖਾਦੇ ਤੇ ਰੀਤ ਲਈ ਅਸੀਂ ਤਾਂ ਗੋਲ ਗੱਪੇ ਅਸੀਂ ਪਾਣੀ ਵਾਲੇ ਤਾਂ ਖਾਦੇ ਕਿ ਤੁਹਾਨੂੰ ਪਤਾ ਤਾਂ ਸੀ ਕਿ ਘਰੇ ਆ ਕੇ ਕੀ
ਇੱਕ ਇੱਕ ਪੀਸ ਤਾਂ ਮਿਲੂਗਾ ਦਹੀਂ ਵਾਲਾ।
ਦਿੰਨੀ ਆ ਤੁਹਾਨੂੰ ਮੈਂ
ਏਸੀ ਕਾ
ਮੰਮੀ ਵਾਲੇ ਹਿੱਸੇ ਤੋਂ ਖਾਵਾਂਗੇ ਅਸੀਂ।
ਐਵੇਂ।
ਆ ਫਿਰ ਆ ਦੇਖ, 20 ਦੇ ਗੋਲਗੱਪੇ ਤੇਰੇ, 20 ਦੇ ਤੁਹਾਡੇ, 20 ਦੇ ਸਾਡੇ, ਇਸ ਹਿਸਾਬ ਨਾਲ ਫਿਰ ਪੂਰੇ ਹੁੰਦੇ। ਅਸੀਂ ਤਾਂ ਇੱਕ ਇੱਕ ਪੀਸ ਮੰਗਿਆ।
ਦੇਖ ਲਓ, ਬਾਅਦ ਚ ਤੁਹਾਨੂੰ ਘਾਟਾ ਪੈਣਾ ਸਾਡਾ ਤਾਂ ਟੈਨਸ਼ਨ ਨਹੀਂ,
ਵੀਹਾਂ ਦੇ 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 ਕੋਈ ਨਾ।
ਨਹੀਂ, ਇੱਕ ਇੱਕ ਖਾਣਾ ਸੀ, ਖਾ ਕੇ ਆਏ ਆ ਬੋਟ ਵਾਲੇ ਗੋਲਗੱਪੇ।
ਜਾਂ ਚਮਚ ਲਿਆ ਕੇ ਦੇ।
ਜਾ ਮਿੰਦੀ।
ਲੈਂਗ ਮੈਂ ਨਾ ਛੱਡ ਪਰਾਂ।
ਆਹ ਕਾਗਜ਼ ਨਾ ਵਿੱਚ ਖਾ ਜਾਓ।
ਦੋਸਤੋ, ਲੈ ਕੇ ਆਉਂਦੇ ਮਮਚਾ ਦੇ ਦੋ ਭਰ ਕੇ ਤੁਹਾਨੂੰ ਇੱਕ ਗੋਲਗੱਪਾ।
ਭਰ ਕੇ
ਏਦਾਂ ਹੀ।
ਉਹ ਨਹੀਂ ਨਹੀਂ, ਉਹ ਸੁੱਕਾ ਖਾਣਾ ਸੀ ਪਾਪੜ।
ਅਸੀਂ ਰੇੜੀ ਲਾਈ ਆ, ਹੁਣ ਗੋਲ ਗੱਪੇ ਹੌਲੀ ਹੌਲੀ ਭਰਾਂਗੇ।
ਬਸ ਸਾਨੂੰ ਦੋ ਦੇ ਦਿਓ, ਅਸੀਂ ਏਦਾਂ ਹੀ ਖਾ ਜਾਣੇ ਆ, ਹਨਾ ਕਾਲੂ?
ਦਹੀਂ ਆਏ ਭਰ ਕੇ ਦੇ ਕੇ ਆਲੂ ਭਰ
ਦਹੀਂ ਵਾਲੇ, ਦਹੀਂ ਵਾਲੇ। ਮੰਮਾ ਆਲੂ ਭਰ ਦੇ ਤੇ ਦਹੀਂ ਲਾ ਦੇ ਹਲਾ। ਉਧਰ ਦੇਖੋ ਕੈਂਪ ਚਬੜ ਚਬੜ ਲੱਗੇ ਤਿੰਨੋਂ ਜਣੇ, ਸਾਨੂੰ ਪੁੱਛਦੇ ਵੀ ਨਹੀਂ।
ਆਂਟੀ ਨੂੰ ਦੇਖੋ ਕਿ ਦੇਖ ਕੀ ਬਾਅਦ ਚ ਗੋਲਗੱਪਾ ਸਾਰਾ ਖਾ ਲਿਆ। ਇਹਨਾਂ ਨੂੰ ਦੇਖੋ।
ਏਦਾਂ ਰੱਖੋ।
ਇੱਕ ਵਾਰੀ ਖਾਈਦਾ, ਹੋਰ ਕਿਤੇ ਦੰਦੀਆਂ ਵੱਢ ਵੱਢ ਖਾਈਦਾ।
ਛੋਟੇ ਹੁੰਦੇ ਗਏ ਜਾਂ ਤੋੜ ਤੋੜ ਕੇ ਪਲੇਟਾਂ 'ਚ ਪਾ ਕੇ ਫਿਰ ਖਾਂਦੇ ਹੁੰਦੇ ਸੀ। ਗਾਇਸ, ਕਾਲੂ ਸਾਡਾ, ਕਾਲੂ ਸਾਡਾ ਬੀਜ਼ੀ ਆ ਇੱਧਰ, ਕਾਲੂ ਬੀਜ਼ੀ ਆ।
ਟੁੱਟ ਗਿਆ।
ਕਾਲੂ ਫੜਿਆ ਗਿਆ, ਫੜੀ ਗਈ ਤੇਰੀ ਚੋਰੀ।
ਆ ਦੇਖਣਾ।
ਕੌਣ?
ਨੰਬਰ 1।
ਕੌਣ ਬੁਲਾ ਰਿਹਾ?
ਤੈਨੂੰ ਨਹੀਂ, ਇਹਨੂੰ।
ਕੌਣ ਬੁਲਾ ਰਿਹਾ?
ਪਿੱਛੇ ਚੁੰਨੀ ਪਈ ਆ ਮੇਰੀ।
ਮੋਟਾ ਗਾਇਸ ਦੇਖ ਲਓ, ਇਹਦੇ ਤਾਂ ਛੋਟੀ ਆ ਕੁਰਸੀ ਜੀ ਵੀ। ਉਹ ਤੇਰੇ ਤੇ ਵਿਆਹ ਤਾਂ ਹੀ ਕਰਾਂਗੇ ਜਾਂ ਸ਼ਗਨ ਪਾਉਣਾ ਹੋਊਗਾ ਇਸ ਤੋਂ ਉਹਨਾਂ ਨੂੰ।
ਮੈਂ ਉਧਰ ਰੱਖ ਦੀ ਲੈਪਟਾਪ ਬਾਅਦ ਚ ਉਧਰ ਰੱਖ ਦੇ।
ਤੁਹਾਡੀ ਘਰ ਵਾਲੀ ਦੀ ਜਗ੍ਹਾ ਤੇ ਰੋਕ ਲੈਣੀ।
ਆਹੋ।
ਯਾਰ, ਮੇਰੇ ਗੋਲ ਗੱਪਾ ਵੱਜਣ ਅੰਦਰ ਆਇਆ।
ਗੋਲ ਗੱਪਾ ਵੱਜਿਆ।
ਉਹਨੂੰ ਕਹਿੰਦੀ ਨੂੰ ਐ ਕਰਦੀ, ਮੈਂ ਇੰਨਾ ਟਾਈਮ ਭਰਨ ਨੂੰ ਲਾਇਆ, ਮਿੰਟ 'ਚ ਮੁੱਕ ਗਏ।
ਉਹ ਤਾਂ ਗੱਲ ਆ, ਪਤਾ ਨਹੀਂ ਲੱਗਿਆ ਕਦੋਂ ਮੁੱਕ ਗਏ।
ਨੰਨੀ ਖਾ ਗਈ।
ਯਾਰ, ਆਪਾਂ ਪੰਜ ਪੰਜ ਗੋਲ ਗੱਪੇ ਤਾਂ ਨਹੀਂ ਖਾਦੇ ਨਾ? ਪੰਜ ਪੰਜ ਤਾਂ ਨਹੀਂ ਖਾਦੇ?
ਪਤਾ ਨਹੀਂ, ਮੈਂ ਤੇ ਗਿਣੀ ਨਹੀਂ।
ਉਹ ਵੇਖੋ ਭੁੱਖੀ, ਦੇਖੋ ਉਧਰ, ਖਾ ਲਾ ਖਾ ਲਾ। ਉਹ ਦੇਖਿਓ ਕਿਵੇਂ ਖਾਂਦੇ ਨੂੰ ਖਾਣਾ, ਦੇਖੋ ਉਧਰ।
ਹਾਂ, ਹਾਏ ਮੇਰੇ ਆ ਗਜਾਟੇ।
ਹਾਏ, ਜਿਹੜਾ ਠੰਡਾ ਠੰਡਾ ਪਾਣੀ ਪੀ ਕੇ ਸਵਾਦ ਆਇਆ ਨਾ। ਹੈ ਗੱਲ ਕਿੱਦਾਂ ਸੀ ਸੀ ਨਾ। ਚਲੋ ਦੋਸਤੋ, ਹੁਣ ਰੁੱਕ ਕੇ ਮਿਲਦੇ ਜਦ ਤੱਕ ਆ ਖਾਂਦੇ ਪੀਂਦੇ ਨੇ। ਵਿਹਲੇ ਕੰਮ ਵਿਹਲੇ ਕੰਮ।
ਹੁਣ ਤਾਂ ਖਾ ਲਿਆ ਇੰਨਾ ਕਿਤੇ ਖਾਣ ਨੂੰ ਬੜਾ ਕੁਆਂਟਲ ਲਿਆਂਦਾ ਸੀਗਾ।
ਚੰਗਾ ਦੋਸਤੋ, ਬਾਅਦ ਚ ਮਿਲਦੇ ਆ।
60 ਰੁਪਏ ਦੇ ਗੋਲ ਗੱਪੇ ਸੀਗੇ।
ਦੋਸਤੋ, ਮੰਮਾ ਹੁਣ ਇੱਥੇ ਬੈਠੇ ਕਰ ਰਹੇ ਥੋੜੇ ਜਿਹੇ ਕੰਮ ਤੇ ਮੰਨੂ ਬਈ ਸਾਡਾ
ਸੋ ਗਿਆ ਮੈਂ ਇੱਥੇ ਹੀ।
ਦੋਸਤੋ, ਮੰਨੂ ਦੇ ਥੋੜੀ ਥੋੜੀ ਗਾਲਾਂ ਮੰਨੂ ਦੇ ਥੋੜੀਆਂ ਥੋੜੀਆਂ ਗਾਲਾਂ ਮਾਰ ਰਹੀਆਂ ਦੋਸਤੋ ਇਸ ਟਾਈਮ।
ਸਬਜ਼ੀ ਅਸੀਂ ਬਣਾ ਲਈ ਹੋਈ ਹੈ ਗੋਭੀ ਦੀ, ਬਹੁਤ ਸਵਾਦ ਬਣੀ। ਇਹ ਅੱਜ ਸ਼ਰਾਰਤਾਂ ਬਹੁਤ ਕਰ ਰਹੇ। ਇਹਨੂੰ ਤਾਂ ਨੀਂਦ ਦੀ ਗੋਲੀ ਦੇ ਕੇ ਪਾ ਦਿਆ ਕਰੋ। ਸਹੀ ਗੱਲ ਹੈ ਇਹ।
ਮੰਨੂ ਨਹੀਂ, ਚਲੋ ਤੁਸੀਂ ਕਰਦੇ ਹੋ, ਮੈਨੂੰ ਤੁਹਾਨੂੰ ਗੁੱਸਾ ਲੱਗਦਾ।
ਗੁੱਸਾ ਹੁੰਦਾ ਕੀ ਆ?
ਇਹ ਜਾਗਦਾ ਤਾਂ ਸ਼ਰਾਰਤਾਂ ਹੀ ਕਰਦਾ ਵਾ।
ਮੈਨੂੰ ਤਾਂ ਗੁੱਸਾ
ਗਾਇਸ, ਮੇਰੇ ਘਰ ਦੇ ਵੀ ਮੈਨੂੰ ਕਹਿੰਦੇ ਆ ਆਹੀ ਗੱਲ, ਮੈਂ ਬਹੁਤ ਪਰੇਸ਼ਾਨ ਆ। ਅੱਜ ਮੈਂ ਪੀਣ ਲੱਗਾ।
ਤੂੰ ਭਰਾਵਾ ਡੋਲ ਨਾ ਦੇਈ,
ਮੈਨੂੰ ਵੀ ਤਾਂ ਲੱਗਿਆ ਗਿਆ, ਮੈਨੂੰ ਵੀ ਲੱਗਿਆ ਗਿਆ।
ਹੈ ਕੀ ਏ?
ਠੀਕ ਹੈ, ਦੇਖ।
ਪੀ ਨਾ ਲਈ। ਓਏ ਉਹ ਪਾਗਲ ਰਿਮੂਵਰ ਆ।
ਰਿਮੂਵਰ ਆ।
ਮੈਂ ਆਪ ਰਿਮੂਵ ਹੋਇਆ ਸੀਗਾ।
ਦੋਸਤੋ, ਮੈਂ ਤਿੰਨ, ਦੋਸਤੋ ਮੇਰਾ ਪਤਾ ਕੀ ਸੀ, ਜਦ ਮੈਂ ਦੋ ਛਿੱਕਾਂ ਦੀ ਤਾਂ ਕੁਛ ਨਹੀਂ ਹੱਸਣ ਵਾਲਾ, ਤਿੰਨ ਆਂਦੀ ਤਾਂ ਫਿਰ ਮੈਂ ਐਕਟਿਵ ਹੋ ਜਾਂਦਾ। ਹੁਣ ਮੈਂ ਤਿੰਨ ਛਿੱਕਾਂ ਆਈਆਂ, ਮੈਨੂੰ ਪੱਕਾ ਪਤਾ ਵੀ ਕੁਛ ਵਧੀਆ ਵਧੀਆ ਹੋਊਗਾ।
ਉੱਤੇ ਤਾਂ ਸਾਰੀ ਦਿਹਾੜੀ ਛਿੱਕਾ ਹੀ ਮਾਰੀ ਜਾਇਆ ਕਰ।
ਹੁਣ ਮੈਂ ਐਕਟਿਵ ਹੋ ਗਿਆ।
ਜਿਗਰ
ਨੈਣਾ ਦੇਵੀ ਮਾਤਾ ਦਾ ਬੋਲ ਸੱਚੇ ਦਰਬਾਰ ਕੀ ਜੈ। ਹਲੋ ਮੰਮੀ। ਤੇ ਚਲੋ ਦੋਸਤੋ, ਆਪਣੇ ਅੱਜ ਦਾ ਵਲੋਗ ਕਰ ਨਾਲ ਐਂਡ ਕਰਦੇ ਹਾਂ।
ਆ ਨਹੀਂ ਨਹੀਂ, ਅੱਜ ਦਾ ਵਲੋਗ ਮੇਰੇ ਸਿਰ ਡੂਗਾ।
ਉਹ ਰੁਕਦਾ ਕਰਦੇ ਉਹ ਪਿਛਲੇ ਵਲੋਗ 'ਚ ਦੇਖਿਆ
ਉਹ ਕਰ।
ਭਰਾਵਾ, ਆ ਤੂੰ ਫੋਨ ਦਾ ਕੈਮਰਾ ਨਾ ਭੰਨ ਦੀ, ਹੋਰ ਸਾਨੂੰ ਕੰਮ।
ਕਾਲ ਦਾ ਸਿਰ ਮਾਰੇ। ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਨਹੀਂ, ਜੇ ਵਧੀਆ ਲੱਗਦਾ ਲਾਈਕ ਕਮੈਂਟ ਸ਼ੇਅਰ ਕਰ ਦਿਓ। Lucky lucky love you to all, ਮਿਲਦੇ ਕੱਲ ਨੂੰ।